ਸਿੰਘ ਸਾਹਿਬ, ਗ੍ਰੰਥੀ ਜੀ, ਦੱਸਿਓ ਜਰਾ ਕੀ ਇਤਿਹਾਸ ਹੈ ਇਸ ਮਾਘੀ ਦੇ ਮੇਲੇ ਦਾ ਤੇ ਗੁਰਦੁਆਰਾ Tuti Gandi Sahib.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਜਿੱਥੇ ਆਪਾਂ ਅੱਜ ਖੜ੍ਹੇ ਹਾਂ, ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਉਪਰੰਤ ਜਦੋਂ ਗੁਰੂ ਗੋਬਿੰਦ ਸਿੰਘ ਪੜਾਅ ਦਰ ਪੜਾਅ ਹੁੰਦੇ ਇਸ ਜਗ੍ਹਾ 'ਤੇ ਪਹੁੰਚੇ, ਜੋ ਪੁਰਾਤਨ ਸਮੇਂ ਦੇ ਵਿੱਚ ਇਸ ਜਗ੍ਹਾ ਦਾ ਨਾਮ ਖਦਰਾਣੇ ਦੇ ਢਾਬ ਦੇ ਨਾਲ ਪ੍ਰਸਿੱਧ ਸੀ। ਜੋ ਅਨੰਦਪੁਰ ਸਾਹਿਬ ਦੇ ਵਿੱਚ ਗੁਰੂ ਸਾਹਿਬ ਨੂੰ ਬੇਦਾਵਾ ਦੇ ਕੇ ਸਿੰਘ ਆਏ ਸਨ, ਉਹਨਾਂ ਨੂੰ ਜਦੋਂ ਆਪਣੀ ਗਲਤੀ ਦਾ ਅਹਿਸਾਸ ਹੋਇਆ, ਭਾਈ ਮਹਾਂ ਸਿੰਘ ਦੀ ਅਗਵਾਈ ਦੇ ਵਿੱਚ ਮਾਤਾ ਭਾਗ ਕੌਰ ਦੀ ਪ੍ਰੇਰਣਾ ਸਦਕਾ ਇਸ ਜਗ੍ਹਾ 'ਤੇ ਪਹੁੰਚੇ। ਗੁਰੂ ਪਿਆਰੇ ਵਜ਼ੀਰ ਖਾਨ ਦੀਆਂ ਫੌਜਾਂ ਜੋ ਪਿੱਛਾ ਕਰ ਰਹੀਆਂ ਸਨ, ਇਹ ਜਗ੍ਹਾ 'ਤੇ ਆ ਕੇ ਸਿੰਘਾਂ ਨੇ ਤੰਬੂ ਲਾਏ ਔਰ ਵਜ਼ੀਰ ਖਾਨ ਦੀਆਂ ਫੌਜਾਂ ਨੂੰ ਮਾਤ ਦਿੱਤੀ। ਗੁਰੂ ਪਿਆਰਿਓ, ਗੁਰੂ ਸਾਹਿਬ ਦੀ ਸੇਵਾ ਕਰਦੇ ਹੋਏ ਉਹਨਾਂ ਆਪਣੇ ਜਾਨਾਂ ਨਿਛਾਵਰ ਕਰਕੇ ਇਸ ਜਗ੍ਹਾ 'ਤੇ ਆਪਣੀਆਂ ਜਾਨਾਂ ਵਾਰੀਆਂ। ਗੁਰੂ ਗੋਬਿੰਦ ਸਿੰਘ ਮਹਾਰਾਜ ਟਿੱਬੀ ਸਾਹਿਬ ਤੋਂ ਚੱਲ ਕੇ ਜਦੋਂ ਜੰਗ ਸਮਾਪਤ ਹੋਈ, ਇਹ ਜਗ੍ਹਾ 'ਤੇ ਪਹੁੰਚੇ ਔਰ ਗੁਰੂ ਪਿਆਰੇ ਆਪਣੇ ਸ਼ਹੀਦ ਹੋਏ ਜਾਂ ਜ਼ਖਮੀ ਹੋਏ ਸਿੰਘਾਂ ਨੂੰ ਵਰ ਦੇ ਕੇ ਗੁਰੂ ਸਾਹਿਬ ਨਿਵਾਜਦੇ ਆਏ। ਭਾਈ ਮਹਾਂ ਸਿੰਘ ਦੇ ਕੋਲ ਪਹੁੰਚੇ। ਜ਼ਖਮੀ ਹਾਲ ਦੇ ਵਿੱਚ ਭਾਈ ਮਹਾਂ ਸਿੰਘ ਜਗ੍ਹਾ 'ਤੇ ਪਹੁੰਚੇ ਸਨ। ਗੁਰੂ ਸਾਹਿਬ ਨੇ ਗੁਰੂ ਪਿਆਰੇ ਇਸ ਵਣ ਸਾਹਿਬ ਦੇ ਨਾਲ ਆਪਣਾ ਘੋੜਾ ਬੱਧਾ ਔਰ ਇਤਿਹਾਸ ਦੱਸਦਾ ਕਿ ਭਾਈ ਮਹਾਂ ਸਿੰਘ ਇਸ ਜਗ੍ਹਾ 'ਤੇ ਪਏ ਹੋਏ ਸਨ। ਗੁਰੂ ਸਾਹਿਬ ਉਹਨਾਂ ਕੋਲ ਪਹੁੰਚੇ ਜਦੋਂ ਗੁਰੂ ਪਿਆਰੇ ਗੁਰੂ ਸਾਹਿਬ ਨੇ ਆਪਣੇ ਮੁਖ ਦੇ ਨਾਲ ਉਹਨਾਂ ਦਾ ਆਪਣੇ ਰੁਮਾਲ ਦੇ ਨਾਲ, ਮਾਫ ਕਰਨਾ, ਮੁਖ ਪੂੰਝਿਆ ਔਰ ਜਲ ਪਾਇਆ। ਉਪਰੰਤ ਗੁਰੂ ਪਿਆਰੇ ਜਦੋਂ ਭਾਈ ਮਹਾਂ ਸਿੰਘ ਹੋਸ਼ ਵਿੱਚ ਆਏ ਤੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਬੇਨਤੀ ਕਰਨ ਲੱਗੇ, ਗੁਰੂ ਸਾਹਿਬ ਸਾਨੂੰ ਕਿਰਪਾ ਕਰੋ, ਬਖਸ਼ੋ। ਗੁਰੂ ਸਾਹਿਬ ਨੇ ਬਖਸ਼ਿਸ਼ਾਂ ਦਾ ਗੁਰੂ ਪਿਆਰੋ ਕਿਰਪਾ ਕਰਦੇ ਹੋਏ ਭਾਈ ਮਹਾਂ ਸਿੰਘ ਨੂੰ ਕਿਹਾ, ਭਾਈ ਮਹਾਂ ਸਿੰਘ, ਤੁਹਾਡੀ ਉਮਰ ਲੰਬੀ ਕਰ ਦੇਗੇ, ਦੁਨੀਆ ਦਾ ਰਾਜ ਦੇ ਦੇਗੀ, ਦੱਸੋ ਕੀ ਚਾਹੁੰਦੇ ਹੋ? ਭਾਈ ਮਹਾਂ ਸਿੰਘ ਨੇ ਗੁਰੂ ਪਿਆਰੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਬੇਨਤੀ ਕੀਤੀ, ਸੱਚੇ ਪਾਤਸ਼ਾਹ ਕਿਰਪਾ ਕਰੋ, ਅਸੀਂ ਜੋ ਭੁੱਲਾਂ ਕਰਕੇ ਪਿਛਲੇ ਸਮੇਂ ਔਖੇ ਸਮੇਂ ਆਪ ਜੀ ਨੂੰ ਬੇਦਾਵਾ ਦੇ ਕੇ ਆਏ ਸਨ, ਸਾਡੀ ਅੱਖਾਂ ਦੇ ਸਾਹਮਣੇ ਬੇਦਾਵਾ ਪਾੜੋ। ਗੁਰੂ ਪਿਆਰੇ ਭਾਈ ਮਹਾਂ ਸਿੰਘ ਨੇ ਬੇਨਤੀ ਪ੍ਰਵਾਨ ਕਰਦੇ ਹੋਏ ਗੁਰੂ ਸਾਹਿਬ ਨੇ ਬੇਦਾਵਾ ਪਾੜ ਕੇ ਭਾਈ ਮਹਾਂ ਸਿੰਘ ਦੀ ਔਰ ਬਾਕੀ ਸਿੰਘਾਂ ਦੀ ਟੁੱਟੀ ਗੰਢੀ ਆਪਣੇ ਨਾਲ ਗੁਰੂ ਪਿਆਰੇ ਆਪਣੇ ਨਾਲ ਜੋੜਿਆ। ਉਸ ਦਿਨ ਤੋਂ ਸ੍ਰੀ ਦਰਬਾਰ ਸਾਹਿਬ Tuti Gandi Sahib ਦੇ ਨਾਲ ਪ੍ਰਸਿੱਧ ਹੋਇਆ ਔਰ ਇਹ ਜਗ੍ਹਾ ਖਦਰਾਣੇ ਦੀ ਢਾਬ Sri Muktsar Sahib ਦੇ ਨਾਮ ਦੇ ਨਾਲ ਪ੍ਰਸਿੱਧ ਹੋਈ। ਇਤਿਹਾਸ ਦੇ ਮੁਤਾਬਕ ਗੁਰੂ ਪਿਆਰਿਓ ਇਹ ਜਗ੍ਹਾ 'ਤੇ ਹਰ ਸਾਲ ਦੀ ਤਰ੍ਹਾਂ ਪੁਰਾਤਨ ਸਮੇਂ ਤੋਂ ਲੈ ਕਰਕੇ ਸੰਗਤਾਂ ਦੇ ਸਹਿਯੋਗ ਨਾਲ ਉਹਨਾਂ ਸ਼ਹੀਦ ਸਿੰਘਾਂ ਦੀ ਯਾਦ ਨੂੰ ਜੋੜ ਮੇਲਾ ਸਮਰਪਿਤ ਜੋ ਮਨਾਇਆ ਜਾਂਦਾ। ਇਸ ਵਾਰ ਵੀ ਇੱਕ ਮਾਘ ਵਾਲੇ ਦਿਨ 14 ਜਨਵਰੀ ਨੂੰ ਗੁਰੂ ਪਿਆਰਿਓ ਸ਼ਹੀਦੀ ਜੋੜ ਮੇਲਾ ਮਨਾਇਆ ਜਾ ਰਿਹਾ, ਜਿਸ ਦੇ ਵਿੱਚ ਸੰਗਤਾਂ ਦੇਸ਼ਾਂ ਵਿਦੇਸ਼ਾਂ ਚੱਲ ਕੇ ਨਤਮਸਤਕ ਹੁੰਦੀਆਂ ਨੇ, ਆਪਣੇ ਆਪ ਨੂੰ ਭਾਗਾਂ ਵਾਲੀਆਂ ਸਮਝਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।